ਸਤਿ ਸ਼੍ਰੀ ਅਕਾਲ ਜੀ, ਫਤਿਹ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਹੜ੍ਹ ਆਏ ਹੋਏ ਆ, ਜਿੱਥੇ ਹੀ ਵੱਖ-ਵੱਖ ਐਨ ਜੀ ਓਜ਼ ਸੇਵਾਵਾਂ ਦਾ ਪੰਜਾਬ ਦੇ ਸੈਲੀਬ੍ਰਿਟੀ ਹੜ੍ਹ ਪੀੜਤਾਂ ਲਈ ਸਹਾਇਤਾ ਬਣੇ ਹੋਏ ਹਨ। ਅੱਜ ਦਿੱਲੀੋਂ ਇੱਕ ਲੁਧਿਆਣੇ ਟਰੱਕ ਭਰ ਕੇ ਆਇਆ, ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਲੁਧਿਆਣੇ ਪਹੁੰਚੇ ਹੋ ਅੱਜ ਦਿੱਲੀੋਂ ਰਾਸ਼ਨ ਲੈ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਦਿੱਲੀ ਤੋਂ ਸਵਾਭੀਮਾਨ ਸੁਸਾਇਟੀ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅਸੀਂ ਕੈਂਪ ਲਾਇਆ ਸੀ ਤੇ ਸਾਨੂੰ ਸੰਗਤ ਨੇ ਦਿੱਲੀ 'ਚ ਜਿਹੜਾ ਸਹਿਯੋਗ ਦਿੱਤਾ, ਉਹ ਅਸੀਂ ਚਾਹੁੰਦੇ ਸੀ ਕਿ ਕਿਸੇ ਐਸੇ ਹੱਥਾਂ 'ਚ ਪਹੁੰਚੇ ਜਿਹੜਾ ਜ਼ਰੂਰਤਮੰਦਾਂ ਤੱਕ ਪਹੁੰਚਾ ਸਕੇ। ਤੇ ਸਾਨੂੰ ਸਾਡੇ ਵੀਰ ਨੇ ਦੱਸਿਆ ਕਿ ਵਿਪਨਪ੍ਰੀਤ ਕੌਰ ਮਾਤਾ ਜੀ ਹੈਗੇ ਨੇ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਹੱਥਾਂ ਨਾਲ ਸੇਵਾ ਵਰਤਾ ਰਹੇ ਨੇ। ਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਜ ਮਾਤਾ ਜੀ ਦੇ ਚਰਨਾਂ 'ਚ ਪਹੁੰਚੇ ਹਾਂ। ਤੇ ਜਿਹੜੀ ਦਿੱਲੀ ਦੀ ਸੰਗਤ ਨੇ ਸਾਡੇ ਤੇ ਭਰੋਸਾ ਕੀਤਾ ਸੀ, ਅੱਜ ਅਸੀਂ ਬੜੇ ਖੁਸ਼ ਹੋਏ ਹਾਂ ਇੱਥੇ ਆ ਕੇ ਕਿ ਅਸੀਂ ਸੁਰੱਖਿਅਤ ਹੱਥਾਂ 'ਚ, ਜੋ ਸਾਡੀ ਸੋਚ ਸੀ ਉਸ ਤੋਂ ਵੀ ਉੱਪਰ ਅੱਜ ਆ ਕੇ ਸਾਨੂੰ ਇੰਨਾ ਵਿਸ਼ਵਾਸ ਔਰ ਪਿਆਰ ਇੱਥੇ ਮਿਲਿਆ ਕਿ ਵਾਹਿਗੁਰੂ ਜੀ ਦੀ ਕਿਰਪਾ ਬਣੀ ਰਵੇ, ਅਸੀਂ ਹਮੇਸ਼ਾ ਮਾਤਾ ਜੀ ਦੇ ਚਰਨਾਂ ਨਾਲ ਜੁੜੇ ਰਹੀਏ। ਅਸੀਂ ਦਿੱਲੀ ਤੋਂ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਸੀ, ਸਾਨੂੰ ਜੋ ਰਿਪੋਰਟਾਂ 'ਚ ਪਤਾ ਲੱਗ ਰਿਹਾ ਸੀ ਕਿ ਪੰਜਾਬ 'ਚ ਇਸ ਵੇਲੇ ਦਵਾਈਆਂ, ਉਹ ਜਿਹੜਾ ਬਾੜ੍ਹ ਤੋਂ ਬਾਅਦ ਇਨਫੈਕਸ਼ਨ ਹੋ ਰਿਹਾ ਲੋਕਾਂ ਨੂੰ, ਉਸ ਤਰ੍ਹਾਂ ਦੀ ਦਵਾਈਆਂ, ਰੋਜ਼ਮੱਰਾ ਦੀ ਬੁਖਾਰ ਵਗੈਰਾ ਦੀ ਦਵਾਈਆਂ, ਉਸ ਤੋਂ ਇਲਾਵਾ ਅਸੀਂ ਚੱਪਲਾਂ, ਨਵੀਆਂ ਚੱਪਲਾਂ, ਉਸ ਤੋਂ ਉਹਦੇ ਨਾਲ ਅਸੀਂ ਖਾਣ ਪੀਣ ਦੀ ਜਿਹੜੀ ਜ਼ਰੂਰਤ ਦੀ ਚੀਜ਼ਾਂ ਸੀ, ਜਿਵੇਂ ਚਾਹ ਪੱਤੀ, ਚੀਨੀ, ਆਇਲ, ਟਾਰਚ, ਕਿਉਂਕਿ ਲਾਈਟ ਕਈ ਪਿੰਡਾਂ ਦੇ ਵਿੱਚ ਪਤਾ ਲੱਗਿਆ ਕਿ ਲਾਈਟ ਨਹੀਂ ਹੈਗੀ, ਅਸੀਂ ਬੜੀ ਤਾਦਾਦ ਦੇ ਵਿੱਚ ਟਾਰਚ ਵੀ ਆਪਣੇ ਨਾਲ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਮੱਛਰਦਾਨੀ, ਜਿਹੜਾ ਪਿੰਡਾਂ ਵਿੱਚ ਮੱਛਰ ਦਾ ਬਾੜ੍ਹ ਤੋਂ ਬਾਅਦ ਪ੍ਰਕੋਪ ਵਧਿਆ, ਮੱਛਰਦਾਨੀ, ਓਡੋਮਾਸ, ਕੰਬਲ। ਔਰ ਅੱਜ ਅਸੀਂ ਮਾਤਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੇ ਮਾਤਾ ਜੀ ਨੇ ਕਿਹਾ ਕਿ ਬੇਟਾ ਜੋ ਵੀ ਤੁਹਾਨੂੰ ਠੀਕ ਲੱਗਦਾ। ਤੇ ਮਾਤਾ ਜੀ ਨੇ ਦੱਸਿਆ ਕਿ ਪਿੰਡਾਂ ਵਿੱਚ ਚੁੱਲ੍ਹਿਆਂ ਦੀ ਬੜੀ ਸਖਤ ਜ਼ਰੂਰਤ ਹੈਗੀ ਹੈ। ਤੇ ਵਾਹਿਗੁਰੂ ਜੀ ਦੇ ਆਸ਼ੀਰਵਾਦ ਨਾਲ ਅਸੀਂ ਅੱਜ ਮਾਤਾ ਜੀ ਨੂੰ ਕਿਹਾ ਕਿ ਅਸੀਂ ਸੌ ਚੁੱਲ੍ਹਾ ਆਪਣੀ ਸੁਸਾਇਟੀ ਦੀ ਤਰਫੋਂ ਮਾਤਾ ਜੀ ਦੇ ਚਰਨਾਂ 'ਚ ਹੋਰ ਭੇਟ ਕਰਾਂਗੇ।
ਧੰਨਵਾਦ। ਕੀ ਕਹਿਣਾ ਚਾਹੋਗੇ, ਅੱਜ ਇੱਕ ਵੱਡੀ ਜ਼ਿੰਮੇਵਾਰੀ ਕਹਿ ਸਕਦੇ ਹਾਂ ਸੇਵਾ ਮਿਲੀ ਆ ਜਿਹੜੀ ਲੰਗਰ ਲੈ ਕੇ ਜਾਣ ਦੀ ਹੜ੍ਹ ਪੀੜਤਾਂ ਲਈ, ਤੁਹਾਡਾ ਕੀ ਕਹਿਣਾ ਉਸ ਤੇ?
ਜਿਸ ਤਰ੍ਹਾਂ ਕਿ ਅੱਗੇ ਵੀ ਮਾਤਾ ਵਿਪਨਪ੍ਰੀਤ ਕੌਰ ਜੀ, ਜੋ ਕਿ ਹੁਣ ਕਿਸੇ ਵੀ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਦੇ ਮੁਹਤਾਜ ਨਹੀਂ ਹਨ, ਉਹਨਾਂ ਨੇ ਅੱਜ ਤੱਕ ਜਿਹੜੀ ਵੀ ਕੋਈ ਵਿਪਤਾ ਬਣੀ ਹੈ, ਜਾਂ ਜਿਵੇਂ ਕੋਵਿਡ ਕਾਲ ਦੇ ਵਿੱਚ ਲੋਕਡਾਊਨ ਸੀ, ਲੋਕ ਭੁੱਖੇ ਮਰ ਰਹੇ ਸੀ, ਇਹ ਘਰੋਂ ਪਕ ਪਕਾ ਕੇ ਪੰਜ ਪੰਜ ਹਜ਼ਾਰ ਬੰਦਿਆਂ ਦਾ ਰੋਜ਼ਾਨਾ ਲੰਗਰ ਘਰਾਂ ਤੱਕ ਪਹੁੰਚਾਇਆ। ਉਦੋਂ ਹੀ ਜਿਵੇਂ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ ਹੈ, ਇਹ ਕਿੱਥੇ ਅਸੀਂ ਸਾਢੇ ਤਿੰਨ ਸੌ ਸਾਲਾਂ ਬੜੇ ਸ਼ੌਕ ਨਾਲ ਮਨਾ ਰਹੇ ਸੀ, ਵਿਚਕਾਰ ਇਹ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਤੋਂ ਲਗਾਤਾਰ ਜਿਵੇਂ ਇਹ ਲੋਕ ਬਾੜ੍ਹਗ੍ਰਸਤ ਹੋ ਗਏ ਨੇ, ਲੋਕ ਬੇਘਰ ਹੋ ਗਏ ਨੇ, ਬੈਠੇ ਬੈਠੇ ਘਰਾਂ ਦੀਆਂ ਕੰਧਾਂ, ਘਰਾਂ ਦੀਆਂ ਛੱਤਾਂ ਡਿੱਗ ਪਈਆਂ ਤੇ ਕਿੰਨੇ ਹੀ ਤਕਰੀਬਨ ਸਾਢੇ ਤਿੰਨ ਲੱਖ ਤੋਂ ਚਾਰ ਲੱਖ ਲੋਕ ਜਿਹੜਾ ਇਹਦੇ ਤੋਂ ਪ੍ਰਭਾਵਿਤ ਹੋਇਆ ਹੈ। ਤਿੰਨ ਲੱਖ ਅੱਸੀ ਹਜ਼ਾਰ ਏਕੜ ਜਿਹੜੀ ਕਹਿ ਰਹੇ ਨੇ, ਜਿਹੜਾ ਆંકੜਾ, ਉਹ ਜ਼ਮੀਨ ਜਿਹੜੀ ਹੈ ਬੰਜਰ ਹੋ ਗਈ, ਬਰਬਾਦ ਹੋ ਗਈ, ਪਾਣੀ ਦੀ ਮਾਰ ਹੇਠ ਆ ਗਈ, ਲੋਕ ਅੱਗੋਂ ਬਿਮਾਰੀ ਦੀ ਇਨਫੈਕਸ਼ਨ ਚ ਆ ਗਏ। ਇਸ ਦੌਰ ਦੇ ਵਿੱਚ ਮਾਤਾ ਵਿਪਨਪ੍ਰੀਤ ਕੌਰ ਜੀ, ਜੋ ਕਿ ਅੱਗੇ ਵੀ ਤਿੰਨ ਚਾਰ ਵਾਰ ਉੱਥੇ ਜਾ ਕੇ ਰਾਸ਼ਨ ਤੇ ਹੋਰ ਜ਼ਰੂਰੀ ਸਮੱਗਰੀ ਅੱਗੇ ਵੀ ਵੰਡ ਕੇ ਆਏ ਨੇ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨਾਲ, ਫਤਿਹ ਟੀਵੀ ਤੋਂ ਰਾਜਵੰਤ ਵੋਹਰਾ ਸਿੰਘ ਜੀ ਦੇ ਸਹਿਯੋਗ ਦੇ ਨਾਲ ਹਰ ਥਾਂ ਤੇ ਮਾਤਾ ਜੀ ਜਿੱਥੇ ਵੀ ਕੋਈ ਸੇਵਾ ਹੋਏਗੀ ਉੱਥੇ ਹਾਜ਼ਰ ਹੋਣਗੇ। ਹਜੇ ਕਿ ਮੈਂ ਪਿੰਡਾਂ ਦੀ ਗੱਲ ਕਰਾਂ, ਜਿੱਥੇ ਪਿੰਡਾਂ ਦੇ ਲੋਕ ਨੇ ਉਹ ਇੰਨੀ ਤਰਾਸਦੀ ਆਉਣ ਦੇ ਬਾਵਜੂਦ ਵੀ ਉਹ ਚੜ੍ਹਦੀ ਕਲਾ 'ਚ ਨੇ। ਅਸੀਂ ਜਦੋਂ ਜਾਂਦੇ ਹਾਂ ਉਹਨਾਂ ਦੀ ਸੇਵਾ ਕਰਨ, ਉਹ ਸਾਨੂੰ ਪਹਿਲਾਂ ਕਹਿੰਦੇ ਨੇ ਇਹਨਾਂ ਨੂੰ ਚਾਹ ਦੁੱਧ ਪਿਲਾਓ। ਇਹ ਇੰਨੀ ਚੜ੍ਹਦੀ ਕਲਾ ਇਹ ਪੰਜਾਬ ਦੀ ਹੋ ਸਕਦੀ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿੱਥੇ ਰਹੀ ਲੰਗਰ ਦੀ ਗੱਲ, ਇਹ ਨਹੀਂ ਰੁਕਣਾ। ਇਹ ਗੁਰੂ ਨਾਨਕ ਸਾਹਿਬ ਦਾ ਵੀਹ ਰੁਪਏ ਦਾ ਲੰਗਰ ਹੈ, ਇਹ ਰੁਕਣਾ ਹੀ ਨਹੀਂ, ਇਹ ਚੱਲਦਾ ਰਹਿਣਾ। ਇਹ ਇੱਥੇ ਤਾਂ ਲੋੜ, ਇਹ ਤਾਂ ਪੰਜਾਬ ਹੈ, ਪੰਜਾਬ ਦਾ ਲੋਕਾਂ ਨੂੰ ਖਵਾਉਂਦਾ। ਪਰ ਇਹ ਹੈ ਵੀ ਅੱਜ ਦੀ ਇੱਕ ਸਿਫਤ ਹੈ ਇੱਥੇ ਹਰ ਸੁਸਾਇਟੀ। ਪਹਿਲਾਂ ਕਹਿੰਦੇ ਸੀ ਪੰਜਾਬ ਨਾਲ ਪੰਜਾਬ ਖੜਾ, ਉਧਰੋਂ ਯੂਪੀ, ਹੁਣ ਦੇਖੋ ਦਿੱਲੀ, ਸਾਰੇ ਹਿੰਦੂ ਮੁਸਲਮਾਨ ਵੀਰ, ਸਾਰੇ ਜਿੰਨੇ ਵੀ ਧਰਮਾਂ ਦੇ ਨੇ, ਐਨ ਜੀ ਓ ਨੇ, ਸੁਸਾਇਟੀਆਂ ਨੇ, ਮਹਾਂਪੁਰਸ਼ ਨੇ, ਸਾਰੇ ਹੀ ਮੋਢੇ ਨਾਲ ਮੋਢਾ ਜੋੜ ਕੇ ਇਸ ਘੜੀ ਦੇ ਵਿੱਚ ਆ ਕੇ ਪੰਜਾਬ ਦੇ ਨਾਲ ਲੱਗੇ ਹਨ। ਔਰ ਇਹ ਚੱਲਦਾ ਰਹਿਣਾ ਅੱਗੋਂ ਵੀ। ਜਦੋਂ ਹੁਣ ਪਾਣੀ ਦਾ ਪੱਧਰ ਨੀਵਾਂ ਹੋਏਗਾ, ਅਸਲੀ ਲੋੜ ਉਦੋਂ ਵੀ ਪੈਣੀ ਹੈ। ਉਸ ਤੋਂ ਬਾਅਦ ਵੀ ਇਹ ਇਹਨਾਂ ਨੇ ਜਿਵੇਂ ਵਿਸ਼ਵਾਸ ਦਵਾਇਆ ਵੀ ਅਸੀਂ ਉਦੋਂ ਵੀ ਹਜੇ ਤਿੰਨ ਚਾਰ ਮਹੀਨੇ ਤੁਹਾਡੇ ਨਾਲ ਤਤਪਰ ਹਾਂ, ਜਿੱਥੇ ਜਾਣਾ ਜਦੋਂ ਆਵਾਜ਼ ਮਾਰੋਗੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਹੁਣ ਜਿਵੇਂ ਇਹ ਭਾਈ ਸਾਹਿਬ ਆਏ ਨੇ ਸਵਾਭੀਮਾਨ ਸੁਸਾਇਟੀ ਦਿੱਲੀ ਸੁਭਾਸ਼ ਨਗਰ ਤੋਂ, ਸ਼੍ਰੀ ਰਕੇਸ਼ ਵਧਵਾ ਜੀ, ਰਜੇਸ਼ ਮਹਿਤਾ ਜੀ, ਪ੍ਰਵੀਨ ਮੁੰਜਾਲ ਜੀ, ਰਜੇਸ਼ ਪਾਲੀਆ ਜੀ, ਭੁਪਿੰਦਰ ਵਿੱਕੀ ਜੀ, ਅਜੀਤ ਜੀ, ਆਦਰਸ਼ ਜੀ, ਤੇ ਵਿਸ਼ੇਸ਼ ਸਹਿਯੋਗ ਜੋ ਹੈ ਔਰ ਜਦੋਂ ਤੋਂ ਇਹ ਚੱਲਿਆ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹਨਾਂ ਦਾ ਬਹੁਤ ਉਪਰਾਲਾ। ਉਹ ਇਕੱਲੇ ਜਾ ਜਾ ਕੇ ਵੀ ਪਹਿਲਾਂ ਉਹਨਾਂ ਨੇ ਉੱਥੇ ਜਾ ਕੇ ਅਰਦਾਸ ਕੀਤੀ, ਅਰਦਾਸ ਕਰਦੇ ਕਰਦੇ ਭਾਵੁਕ ਹੋ ਗਏ, ਸਾਰੀ ਦੁਨੀਆ ਨੇ ਦੇਖਿਆ। ਔਰ ਉਸ ਦਿਨ ਤੋਂ ਬਾਅਦ ਇਹ ਕੁਛ ਠੱਲ ਪੈਣੀ ਸ਼ੁਰੂ ਹੋ ਗਈ, ਕਿਉਂਕਿ ਦਿਲ ਤੋਂ ਅਰਦਾਸ ਨਿਕਲੀ ਹੈ ਸਾਰੀ, ਉਹਨਾਂ ਦੀ ਇਕੱਲਿਆਂ ਦੀ ਨਹੀਂ ਸੀ, ਸਾਰੀ ਸੰਗਤ ਦੀ ਅਰਦਾਸ ਸੀ। ਔਰ ਉਹਨਾਂ ਨੇ ਜਿਵੇਂ ਇਹ ਸੁਸਾਇਟੀ ਦੀ ਗੱਲ ਕਰਾਂ, ਇਹ ਸੁਸਾਇਟੀ ਹੁਣ ਦਿੱਲੀ ਤੋਂ ਲੈ ਕੇ ਲੁਧਿਆਣੇ ਆਈ ਹੈ ਔਰ ਇਹ ਲਗਾਤਾਰ ਹੁਣ ਜਿਵੇਂ ਇਹਨਾਂ ਨੇ ਚੁੱਲ੍ਹਿਆਂ ਦੀ ਤੇ ਹੋਰ ਅੱਗੋਂ ਜਿਹੜੇ ਮੰਜੇ ਨੇ, ਫੋਲਡਿੰਗ ਮੰਜੇ, ਇਹਨਾਂ ਦੀ ਵੀ ਜ਼ਿੰਮੇਵਾਰੀ ਇਹਨਾਂ ਨੇ ਲਈ ਹੈ ਕਿ ਅਸੀਂ ਘੱਟੋ ਘੱਟ ਸੌ ਸੌ ਤਾਂ ਹੁਣ ਲੈ ਕੇ ਆਵਾਂਗੇ, ਜੋ ਜੋ ਲੋੜ ਪਏਗੀ ਅਸੀਂ ਉਹਦੇ ਵਾਸਤੇ ਵੀ ਹਾਜ਼ਰ ਹਾਂ। ਔਰ ਮਾਤਾ ਵਿਪਨਪ੍ਰੀਤ ਕੌਰ ਜੀ ਦੀ ਗੱਲ ਤਾਂ ਸਾਰੇ ਜੱਗ ਜ਼ਾਹਰ ਹੈ ਕਿ ਉਹ ਹਰ ਵਿਪਦਾ ਦੇ ਵਿੱਚ ਹਰ ਥਾਂ ਤੇ ਸਭ ਨਾਲ ਖੜਦੇ ਨੇ। ਉਹ ਇਹਨਾਂ ਬਾਰੇ ਕੁਝ ਹੋਰ ਕਹਿਣ ਦੀ ਤਾਂ ਜ਼ਰੂਰਤ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ। ਆਪਣੇ ਸਾਰੇ ਸਹਿਯੋਗੀ ਨੇ, ਇਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਲੱਕੀ ਵੀਰ ਜੀ ਨੇ, ਸ਼ੈਰੀ ਭਾਜੀ ਨੇ, ਦੇਹਰਾਦੂਨ ਤੋਂ ਸਪੈਸ਼ਲ ਆਏ ਨੇ, ਔਰ ਤੁਹਾਡੇ ਦਵਿੰਦਰ ਵੀਰ ਜੀ, ਤੇ ਇਹ ਸਾਰੇ ਈਸ਼ਵਰ ਸਿੰਘ ਦੁਰਾਏ ਵਾਲੇ, ਇਹ ਸਾਰੇ ਹੀ ਨਾਲ ਮਾਤਾ ਜੀ ਦੇ ਸਹਿਯੋਗੀ ਨੇ। ਸੈਂਕੜੇ ਪੁੱਤਰ ਨੇ ਤੇ ਸੈਂਕੜਿਆਂ ਹੀ ਹੋਰ ਮਾਤਾ ਜੀ ਦੇ ਹੋਰ ਸਹਿਯੋਗੀ ਨੇ ਜਿਹੜੇ ਇਹਨਾਂ ਦੇ ਨਾਲ ਖੜੇ ਨੇ। ਔਰ ਅਸੀਂ ਤੁਹਾਨੂੰ ਮਾਤਾ ਵਿਪਨਪ੍ਰੀਤ ਕੌਰ ਜੀ ਵੱਲੋਂ ਵੀ ਇਸ ਚੀਜ਼ ਦਾ ਆਸ਼ਵਾਸਨ ਦਿਵਾਉਂਦੇ ਹਾਂ ਵੀ ਅਸੀਂ ਉਹਨਾਂ ਚੀਜ਼ਾਂ ਵਾਸਤੇ ਵੀ ਤੁਹਾਡੇ ਨਾਲ ਤਤਪਰ ਹਰ ਟਾਈਮ ਹਾਜ਼ਰ ਹਾਂ। ਜੋ ਵੀ ਲੋੜ ਪਏਗੀ, ਅਸੀਂ ਕੋਈ ਰੇਤਾ ਹੈ, ਕੋਈ ਸੀਮੈਂਟ ਚਾਹੀਦਾ, ਇੱਟਾਂ ਚਾਹੀਦੀਆਂ, ਉਹਦੇ ਵਾਸਤੇ ਵੀ ਅਸੀਂ ਹਰ ਵੇਲੇ ਤੁਹਾਡੇ ਨਾਲ ਹਾਜ਼ਰ ਹਾਂ।
ਧੰਨਵਾਦ। ਇਹ ਸਨ ਮੇਰੇ ਨਾਲ ਮਾਤਾ ਵਿਪਨਪ੍ਰੀਤ ਕੌਰ ਜੀ, ਜਿਨ੍ਹਾਂ ਦੁਆਰਾ ਦੱਸਿਆ ਗਿਆ ਕਿ ਜਿਹੜੇ ਪੰਜਾਬ ਵਿੱਚ ਪਿਛਲੇ ਦਿਨੀ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਸਹਾਇਤਾ ਦਿਨੋ ਦਿਨ ਜਿੰਨੀ ਵੀ ਲੋੜ ਪੈਂਦੀ ਆ ਉਹ ਵੱਧਦੀ ਜਾਏਗੀ। ਹੋਰ ਵੀ ਜਿਹੜੇ ਟਰੱਕ ਨੇ, ਦੱਸਿਆ ਗਿਆ ਦਿੱਲੀੋਂ ਹੋਰ ਸੇਵਾਵਾਂ ਆਉਣਗੀਆਂ ਜਾਂ ਹੋਰ ਵੀ ਰਾਜਾਂ ਦੇ ਜਿਹੜੇ ਲੋਕ ਮਦਦ ਕਰਨੀ ਚਾਹੁੰਦੇ ਨੇ, ਤੁਸੀਂ ਮਦਦ ਕਰ ਸਕਦੇ ਹੋ। ਫਤਿਹ ਟੀਵੀ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ। ਕੈਮਰਾਮੈਨ ਕੁਲਦੀਪ ਦੇ ਨਾਲ ਤਰਨਪ੍ਰੀਤ ਸਿੰਘ।